ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਸਭ ਬਿਗਾਨੇ ਦਾ ਭਾਗ ਨੌਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕਾ ਦਿਆਲ ਕੌਰ ਜੀ ਨੇ। ਇੱਕ ਦਿਨ ਰਾਜਵੀਰ ਆਪਣੇ ਪਤੀ ਸੁਰਜੀਤ ਨੂੰ ਆਖਦੀ ਹੈ ਕਿ ਜੇ ਤੂੰ ਜਾ ਲਾਡੀ ਨੂੰ ਮਿਲ ਕੇ ਆ ਤੇ ਲਾਡੀ ਨੂੰ ਆਖਣਾ ਕਿ ਇੱਕ ਦਿਨ ਆ ਕੇ ਮੈਨੂੰ ਮਿਲ ਜਾਣ। ਸੁਰਜੀਤ ਸਿੰਘ ਆਪਣੇ ਲੜਕੇ ਲਾਡੀ ਨੂੰ ਮਿਲਣ ਲਈ ਤਿਆਰ ਹੋਣ ਲੱਗਦਾ ਹੈ ਤਾਂ ਰਾਜਵੀਰ ਅੰਦਰੋਂ ਬੈਠੀ ਵਾਜ਼ ਮਾਰਦੀ ਹੈ, ਸੁਣੋ ਜੀ, ਮੇਰੀ ਇੱਕ ਗੱਲ, ਜਾਂਦੇ ਹੋਏ ਥੋੜ੍ਹਾ ਬਹੁਤਾ ਦੁੱਧ ਵੀ ਲੈ ਜਾਇਓ ਲਾਡੀ ਹੋਰਾਂ ਨੂੰ, ਉੱਥੇ ਕਿਹੜਾ ਉਹਨਾਂ ਨੇ ਮੱਝਾਂ ਗਾਵਾਂ ਰੱਖੀਆਂ ਹੋਈਆਂ ਨੇ। ਰਾਜਵੀਰ ਦੀ ਵੱਡੀ ਨੂੰਹ ਵੀ ਰਸੋਈ ਵਿੱਚ ਕੰਮ ਕਰ ਰਹੀ ਹੁੰਦੀ ਹੈ। ਉਹ ਇਹ ਗੱਲ ਸੁਣ ਲੈਂਦੀ ਹੈ ਤੇ ਮੂੰਹ 'ਚ ਬੁੜ-ਬੁੜ ਕਰਦੀ ਹੈ। ਰਾਜਵੀਰ ਨੂੰ ਉਸ ਦੀ ਕੋਈ ਵੀ ਆਵਾਜ਼ ਸੁਣਦੀ ਨਹੀਂ ਹੈ। ਰਾਜਵੀਰ ਦੀ ਛੋਟੀ ਨੂੰਹ ਭਾਵੇਂ ਰਾਜਵੀਰ ਨਾਲ ਸਾਰਾ ਦਿਨ ਲੜਦੀ ਰਹਿੰਦੀ ਸੀ, ਪਰ ਮਾਂ ਦੀ ਫੇਰ ਵੀ ਮਮਤਾ ਜਾਗ ਉੱਠਦੀ ਹੈ। ਉਹ ਆਪਣੇ ਬੱਚਿਆਂ ਨੂੰ ਦੁੱਧ ਤੋਂ ਬਿਨਾਂ ਨਹੀਂ ਵੇਖ ਸਕਦੀ। ਸੁਰਜੀਤ ਆਪਣੀ ਘਰਵਾਲੀ ਦੀ ਗੱਲ ਸੁਣ ਕੇ ਚੁੱਪਚਾਪ 4 ਲੀਟਰ ਦੁੱਧ ਪਾ ਲੈਂਦਾ ਹੈ, ਕਿਉਂਕਿ ਘਰ ਵਿੱਚ ਉਸਨੂੰ ਕੋਈ ਵੀ ਰੋਕ ਨਹੀਂ ਸਕਦਾ ਸੀ, ਕਿਉਂਕਿ ਮੱਝਾਂ ਗਾਵਾਂ ਦਾ ਕੰਮ ਸਾਰਾ ਦਿਨ ਉਹ ਆਪ ਕਰਦਾ ਹੈ। ਜਦੋਂ ਉਹ ਤੁਰਨ ਲੱਗਦਾ ਹੈ, ਫਿਰ ਰਾਜਵੀਰ ਆਪਣੇ ਪਤੀ ਨੂੰ ਆਪਣੇ ਕੋਲ ਬੁਲਾਉਂਦੀ ਹੈ ਤੇ ਆਖਦੀ ਹੈ ਕਿ ਲਾਡੀ ਨੂੰ ਮੇਰਾ ਸੁਨੇਹਾ ਜ਼ਰੂਰ ਦੇ ਦੇਵੀਂ, ਉਸਨੂੰ ਆਖੀਂ ਥੋੜ੍ਹਾ ਬਹੁਤਾ ਟਾਈਮ ਕੱਢ ਕੇ ਜ਼ਰੂਰ ਮਿਲ ਕੇ ਜਾਵੇ। ਜਦੋਂ ਰਾਜਵੀਰ ਦਾ ਪਤੀ ਸੁਰਜੀਤ ਘਰੋਂ ਤੁਰਨ ਲੱਗਦਾ ਹੈ ਤਾਂ ਫਿਰ ਉਸਦੀ ਨੂੰਹ ਬੁੜ-ਬੁੜ ਕਰਦੀ ਫਿਰ ਜਾਂਦੀ ਹੈ, ਪਰ ਗੱਲ ਦੀ ਸਮਝ ਨਹੀਂ ਲੱਗਦੀ ਕਿ ਉਹ ਕੀ ਆਖਦੀ ਹੈ। ਸੁਰਜੀਤ ਚੁੱਪਚਾਪ ਕਰਕੇ ਸਾਈਕਲ ਚੁੱਕਦਾ ਹੈ ਤੇ ਤੁਰ ਪੈਂਦਾ ਹੈ। 2 ਕੁ ਘੰਟੇ ਦੇ ਵਿੱਚ ਹੀ ਉਹ ਆਪਣੇ ਛੋਟੇ ਪੁੱਤਰ ਲਾਡੀ ਕੋਲ ਪਹੁੰਚ ਜਾਂਦਾ ਹੈ। ਲਾਡੀ ਉਸ ਸਮੇਂ ਘਰ ਨਹੀਂ ਹੁੰਦਾ, ਉਹ ਆਪਣੇ ਕੰਮ 'ਤੇ ਦੁਕਾਨ ਵਿੱਚ ਹੁੰਦਾ ਹੈ, ਪਰ ਉਸ ਦੀ ਪਤਨੀ ਘਰ ਵਿੱਚ ਹੀ ਹੁੰਦੀ ਹੈ। ਆਪਣੇ ਸਹੁਰੇ ਨੂੰ ਵੇਖ ਕੇ ਕਮਰੇ ਤੋਂ ਬਾਹਰ ਨਿਕਲ ਕੇ ਆਉਂਦੀ ਹੈ, ਪੈਰੀਂ ਹੱਥ ਲਾਇਆ ਸਾਰੇ ਘਰਦਿਆਂ ਦਾ ਹਾਲ ਚਾਲ ਪੁੱਛਦੀ ਹੈ। ਸੁਰਜੀਤ ਆਪਣੀ ਨੂੰਹ ਦੇ ਹੱਥੋਂ ਪਾਣੀ ਪੀ ਕੇ ਆਪਣੇ ਪੁੱਤਰ ਲਾਡੀ ਕੋਲ ਦੁਕਾਨ 'ਤੇ ਚਲਾ ਜਾਂਦਾ ਹੈ। ਲਾਡੀ ਦੁਕਾਨ 'ਤੇ ਹੀ ਆਪਣੇ ਪਾਪਾ ਨੂੰ ਚਾਹ ਮੰਗਵਾ ਲੈਂਦਾ ਹੈ। ਰਾਜਵੀਰ ਦਾ ਸੁਨੇਹਾ ਲਾਡੀ ਨੂੰ ਦੇ ਦਿੰਦਾ ਹੈ। ਘੰਟੇ ਕੁ ਪਿੱਛੋਂ ਜਦੋਂ ਉਹ ਉੱਠ ਕੇ ਖੜ੍ਹਾ ਹੁੰਦਾ ਹੈ ਆਪਣੇ ਪਿੰਡ ਵਾਪਸ ਆਉਣ ਨੂੰ, ਆਖਦਾ ਹੈ ਤਾਂ ਲਾਡੀ ਉਸਨੂੰ ਬਾਹੋਂ ਫੜ ਕੇ ਬਿਠਾ ਲੈਂਦਾ ਹੈ। ਆਖਦਾ ਹੈ, "ਪਾਪਾ ਜੀ, ਹੁਣ ਤੁਸੀਂ ਦੁਪਹਿਰ ਦਾ ਖਾਣਾ ਖਾ ਕੇ ਜਾਣਾ, ਇੰਨੀ ਜਲਦੀ ਵੀ ਕੀ ਹੈ?" ਸੁਰਜੀਤ ਪੁੱਤਰ ਦੇ ਵਾਰ-ਵਾਰ ਕਹਿਣ 'ਤੇ ਬੈਠ ਜਾਂਦਾ ਹੈ। ਉਹ ਆਪਣੀ ਪਤਨੀ ਨੀਤੂ ਨੂੰ ਦੁਪਹਿਰ ਦਾ ਖਾਣਾ ਬਣਾਉਣ ਲਈ ਆਖ ਦਿੰਦਾ ਹੈ। ਨੀਤੂ ਲਾਡੀ ਦੇ ਸੁਨੇਹੇ 'ਤੇ ਕੋਈ ਕਿੰਤੂ-ਪਰੰਤੂ ਨਹੀਂ ਕਰਦੀ, ਸਗੋਂ ਆਪਣੇ ਸਹੁਰੇ ਲਈ ਬਹੁਤ ਵਧੀਆ ਖਾਣਾ ਤਿਆਰ ਕਰਦੀ ਹੈ। ਮਨਜੀਤ ਸਿੰਘ ਅਤੇ ਲਾਡੀ ਦੋਨੋਂ ਦੁਪਹਿਰ ਦਾ ਖਾਣਾ ਖਾਣ ਲਈ ਘਰ ਆ ਜਾਂਦੇ ਹਨ। ਸੁਰਜੀਤ ਖਾਣਾ ਖਾਂਦਾ ਹੈ, ਉਸ ਤੋਂ ਬਾਅਦ ਉੱਠ ਕੇ ਜਾਣ ਲਈ ਤਿਆਰ ਹੋ ਜਾਂਦਾ ਹੈ। ਉਹ ਆਪਣੇ ਪੁੱਤਰ ਲਾਡੀ ਨੂੰ ਆਖਦਾ ਹੈ, "ਪੁੱਤ, ਤੈਨੂੰ ਤਾਂ ਪਤਾ ਹੀ ਹੈ ਕਿ ਮੈਂ ਪਸ਼ੂਆਂ ਨੂੰ ਵੀ ਜਾ ਕੇ ਦੇਖਣਾ ਹੈ। ਤੁਹਾਡੀ ਮੰਮੀ ਤੋਂ ਤਾਂ ਕੋਈ ਕੰਮ ਹੁੰਦਾ ਹੈ ਨਹੀਂ।" ਲਾਡੀ ਵੀ ਆਪਣਾ ਸਕੂਟਰ ਚੱਕਦਾ ਹੈ ਤੇ ਆਪਣੇ ਪਾਪਾ ਨੂੰ ਬੱਸ ਸਟੈਂਡ 'ਤੇ ਚੜ੍ਹਾਉਣ ਲਈ ਚਲਾ ਜਾਂਦਾ ਹੈ। ਘਰ ਆ ਕੇ ਨੀਤੂ ਨੂੰ ਆਖਦਾ ਹੈ, "ਆਪਾਂ ਇਸ ਐਤਵਾਰ ਨੂੰ ਪਿੰਡ ਜਾਣਾ ਹੈ। ਜੇ ਤੇਰਾ ਮਨ ਨਹੀਂ ਕਰਦਾ ਤੂੰ ਆਪਣੇ ਪੇਕੇ ਘਰ ਚਲੀ ਜਾਵੀਂ ਤੇ ਮੈਂ ਆਪ ਹੀ ਮਿਲ ਆਵਾਂਗਾ।" ਉਹ ਆਖਣ ਲੱਗੀ, "ਨਹੀਂ-ਨਹੀਂ, ਮੈਂ ਵੀ ਤੁਹਾਡੇ ਨਾਲ ਜ਼ਰੂਰ ਜਾਊਂਗੀ।" ਉੱਧਰ ਸੁਰਜੀਤ ਜਦੋਂ ਘਰ ਪਹੁੰਚ ਜਾਂਦਾ ਹੈ, ਰਾਜਵੀਰ ਨੂੰ ਦੱਸਦਾ ਹੈ, "ਲਾਡੀ ਤੇ ਉਸਦੀ ਪਤਨੀ ਸਭ ਠੀਕ-ਠਾਕ ਹੈ, ਉਹ ਐਤਵਾਰ ਨੂੰ ਜ਼ਰੂਰ ਆਉਣਗੇ।" ਰਾਜਵੀਰ ਦੀ ਵੱਡੀ ਨੂੰਹ ਇਹ ਗੱਲ ਸੁਣ ਲੈਂਦੀ ਹੈ। ਸੁਣ ਕੇ ਉਸ ਤੋਂ ਰਿਹਾ ਨਹੀਂ ਗਿਆ, ਆਖਰਕਾਰ ਬੋਲ ਹੀ ਪੈਂਦੀ ਹੈ, "ਹੁਣ ਉਹਨਾਂ ਨੇ ਇੱਥੇ ਕੀ ਕਰਨ ਆਉਣਾ ਹੈ? ਸਾਰਾ ਕੁਝ ਤਾਂ ਉਹ ਇੱਥੋਂ ਲੈ ਗਏ।" ਰਾਜਵੀਰ ਮੰਜੇ 'ਤੇ ਬੈਠੀ-ਬੈਠੀ ਬੋਲ ਹੀ ਪਈ, "ਕਿਉਂ ਨਹੀਂ ਉਹ ਇੱਥੇ ਆ ਸਕਦੇ? ਉਹਨਾਂ ਦਾ ਘਰ ਤਾਂ ਇੱਥੇ ਹੀ ਐ। ਮਾਂ ਨੂੰ ਤਾਂ ਉਹ ਮਿਲਣ ਆਉਣਗੇ ਹੀ। ਮੈਂ ਉੱਥੇ ਜਾ ਤਾਂ ਨਹੀਂ ਸਕਦੀ। ਜੇ ਮੈਂ ਠੀਕ ਹੁੰਦੀ ਤਾਂ ਮੈਂ ਵੀ ਉੱਥੇ ਹੀ ਮਿਲ ਆਉਂਦੀ।" ਐਤਵਾਰ ਦਾ ਦਿਨ ਸੀ। ਉੱਧਰ ਲਾਡੀ ਤੇ ਨੀਤੂ ਆਉਣ ਦੀ ਤਿਆਰੀ ਕਰ ਰਹੇ ਸੀ ਤੇ ਇੱਧਰ ਰਾਜਵੀਰ ਦੀ ਵੱਡੀ ਨੂੰਹ ਆਪਣੀ ਤਿਆਰੀ ਪੇਕੇ ਜਾਣ ਲਈ ਕਰ ਰਹੀ ਹੁੰਦੀ ਹੈ। ਰਾਜਵੀਰ ਦਾ ਵੱਡਾ ਪੁੱਤਰ ਗੁਰਵੀਰ ਜਾਂਦਾ ਆਖ ਜਾਂਦਾ ਹੈ, "ਮੰਮੀ ਜੀ, ਅੱਜ ਸਰਬਜੀਤ ਨੇ ਆਪਣੇ ਪੇਕੇ ਜਾਣਾ ਹੈ।
ਰਾਜਵੀਰ ਆਪਣੇ ਪੁੱਤਰ ਦੀ ਗੱਲ ਸੁਣਦੇ ਸਾਰ ਹੀ ਬੋਲ ਪੈਂਦੀ ਹੈ, ਅੱਜ ਤਾਂ ਲਾਡੀ ਤੇ ਨੀਤੂ ਨੇ ਘਰ ਆਉਣਾ ਸੀ, ਤੂੰ ਭਾਈ ਫੇਰ ਕਿਸੇ ਦਿਨ ਪੇਕੇ ਜਾ ਆਵੀਂ। ਸਰਬਜੀਤ ਆਪਣੀ ਸੱਸ ਨੂੰ ਆਖਦੀ ਹੈ, ਮੰਮੀ ਜੀ, ਮੇਰੀ ਮਾਂ ਬਹੁਤ ਬਿਮਾਰ ਹੈ, ਮੈਂ ਅੱਜ ਹੀ ਉਹਨਾਂ ਦੀ ਖ਼ਬਰ ਲੈ ਕੇ ਆਉਣੀ ਹੈ। ਬਸ ਰਾਜਵੀਰ ਉਸਨੂੰ ਇਹ ਆਖ ਦਿੰਦੀ ਹੈ, ਕੋਈ ਗੱਲ ਨਹੀਂ ਭਾਈ, ਫਿਰ ਲੈ ਆ ਖ਼ਬਰ ਤੂੰ। ਸਰਬਜੀਤ ਅਜੇ ਤਿਆਰ ਹੀ ਹੋ ਰਹੀ ਹੁੰਦੀ ਹੈ ਕਿ ਨੀਤੂ ਤੇ ਲਾਡੀ ਦੋਨੋਂ ਘਰ ਆ ਜਾਂਦੇ ਹਨ। ਨੀਤੂ ਆਪਣੀ ਜਠਾਣੀ ਨੂੰ ਜਾ ਕੇ ਮਿਲਦੀ ਹੈ, ਸਤਿ ਸ੍ਰੀ ਅਕਾਲ ਬੁਲਾ ਕੇ ਹਾਲ ਚਾਲ ਪੁੱਛ ਕੇ ਆਪਣੀ ਸੱਸ ਰਾਜਵੀਰ ਕੋਲ ਬੈਠ ਜਾਂਦੀ ਹੈ। ਰਾਜਵੀਰ ਨੀਤੂ ਨਾਲ ਗੱਲਾਂ ਬਾਤਾਂ ਕਰਦੀ ਕਰਦੀ ਪੁੱਛ ਲੈਂਦੀ ਹੈ, ਪੁੱਤ ਤੂੰ ਗਰਭਵਤੀ ਹੈ? ਨੀਤੂ ਆਪਣੀ ਸੱਸ ਦੀ ਗੱਲ ਦਾ ਜਵਾਬ ਹਾਂ ਵਿੱਚ ਦੇ ਦਿੰਦੀ ਹੈ। ਰਾਜਵੀਰ ਇਹ ਗੱਲ ਸੁਣ ਕੇ ਬਹੁਤ ਖੁਸ਼ ਹੁੰਦੀ ਹੈ, ਦੋਵੇਂ ਹੱਥ ਜੋੜ ਕੇ ਪਰਮਾਤਮਾ ਦਾ ਸ਼ੁਕਰ ਕਰਦੀ ਹੈ। ਰਾਜਵੀਰ ਆਖਦੀ ਹੈ, ਪੁੱਤ ਪਰਮਾਤਮਾ ਨੇ ਤੁਹਾਡੀ ਵੀ ਸੋਹਣੀ ਸੁਣ ਲਈ। ਸਰਬਜੀਤ ਇੰਨੇ ਵਿੱਚ ਆਪਣੀ ਦਰਾਣੀ ਤੇ ਦਿਓਰ ਵਾਸਤੇ ਚਾਹ ਬਣਾ ਕੇ ਰਾਜਵੀਰ ਦੇ ਕੋਲ ਹੀ ਪਏ ਟੇਬਲ 'ਤੇ ਰੱਖ ਦਿੰਦੀ ਹੈ। ਚੁੱਪ ਚਪੀਤੇ ਆਪਣੇ ਘਰ ਵਾਲੇ ਨਾਲ ਗੱਡੀ ਵਿੱਚ ਚਲੀ ਜਾਂਦੀ ਹੈ। ਚਾਹ ਪਾਣੀ ਪੀਂਦੇ ਪੀਂਦੇ ਰਾਜਵੀਰ ਆਪਣੀ ਨੂੰਹ ਨੂੰ ਆਖਦੀ ਹੈ, ਨੀਤੂ ਪੁੱਤ, ਹੁਣ ਤੂੰ ਸਾਡੇ ਕੋਲ ਹੀ ਰਹਿਣ ਲੱਗ ਪੈ, ਕਿਉਂਕਿ ਲਾਡੀ ਤਾਂ ਸਾਰਾ ਦਿਨ ਦੁਕਾਨ ਵਿੱਚ ਹੁੰਦਾ ਹੈ ਤੇ ਤੇਰਾ ਇਕੱਲੀ ਦਾ ਰਹਿਣਾ ਘਰ ਵਿੱਚ ਠੀਕ ਨਹੀਂ ਹੈ। ਨੀਤੂ ਆਪਣੀ ਸੱਸ ਦੀ ਹਾਂ ਵਿੱਚ ਹਾਂ ਰਲਾਉਂਦੀ ਆਖਦੀ ਹੈ, ਕੋਈ ਗੱਲ ਨਹੀਂ ਮੰਮੀ ਜੀ, ਮਹੀਨੇ ਕੁ ਤੱਕ ਮੈਂ ਇੱਥੇ ਤੁਹਾਡੇ ਕੋਲ ਆ ਜਾਵਾਂਗੀ। ਦੁਪਹਿਰ ਦਾ ਖਾਣਾ ਨੀਤੂ ਨੇ ਆਪ ਹੀ ਬਣਾਇਆ, ਕਿਉਂਕਿ ਉਸ ਦੀ ਜਠਾਣੀ ਤਾਂ ਉਸ ਦੀ ਘਰੋਂ ਚਲੀ ਗਈ ਸੀ। ਸ਼ਾਮ ਦੇ 4 ਕੁ ਵਜੇ ਉਹਨਾਂ ਨੇ ਵੀ ਜਾਣ ਦੀ ਤਿਆਰੀ ਕਰ ਲਈ। ਸ਼ਾਮ ਦਾ ਖਾਣਾ ਨੀਤੂ ਨੇ ਤਿਆਰ ਕਰਕੇ ਰੱਖ ਦਿੱਤਾ। ਆਪਣੀ ਸੱਸ ਦੇ ਪੈਰੀਂ ਹੱਥ ਲਾ ਕੇ ਉਹ ਵੀ ਆਪਣੇ ਪਤੀ ਨਾਲ ਆਪਣੇ ਨਵੇਂ ਘਰ ਚਲੀ ਗਈ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਇਸ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ। ਕਹਾਣੀ ਦਾ ਅਗਲਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ।